ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਵਿਰਾਸਤ ਟੀਵੀ ਲਾਈਵ ਅਤੇ ਅੱਧੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਵੀਡੀਓ ਲੈ ਕੇ ਜਿਸ ਦੇ ਵਿੱਚ ਇੱਕ ਬੰਦੇ ਦੇ ਵੱਲੋਂ ਇੱਕ ਅਨਮੋਲ ਕੁਆਤਰਾ ਦੇ ਨਾਲ ਫਰੋਡ ਕੀਤਾ ਜਾਂਦਾ ਹੈ ਕਿਸੇ ਉਸ ਦੇ ਵੱਲੋਂ ਔਰਤ ਦੇ ਵੱਲੋਂ ਪੈਸੇ ਠੱਗ ਲਿੱਤੇ ਜਾਂਦੇ ਹਨ ਅਤੇ ਇਸ ਤੋਂ ਬਾਅਦ ਅਨਮੋਲ ਕੁਆਤਰਾ ਦੇ ਵੱਲੋਂ ਉਸ ਨੂੰ ਫੋਨ ਕਰਕੇ ਉਸ ਦੀ ਰੇਲ ਬਣਾਈ ਜਾਂਦੀ ਹੈ ਅਤੇ ਜਿਸ ਔਰਤ ਦੇ ਉਹ ਪੈਸੇ ਠੱਗਦਾ ਹੈ ਅਤੇ ਉਸ ਨੂੰ ਵੀ ਕਿਹਾ ਜਾਂਦਾ ਹੈ ਕਿ ਉਸ ਦੇ ਪੈਸੇ ਵਾਪਸ ਦਿੱਤੇ ਜਾਣਗੇ ਤੇ ਤੁਹਾਡੇ ਕੀ ਵਿਚਾਰ ਨੇ ਸਾਰੇ ਮਸਲੇ ਉੱਤੇ ਸਾਨੂੰ ਕਮੈਂਟ ਸੈਕਸ਼ਨ ਵਿੱਚ ਹੋਰ ਦੱਸੋ ਤੇ ਜਿਹੜੇ ਜਿਹੜੇ ਦੋਸਤ Praasar TV Live YouTube ਚੈਨਲ ਤੇ ਨਵੇਂ ਹਨ ਉਹ ਚੈਨੂ ਜੂਬ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਆਨ ਕਰਨਾ ਨਾ ਭੁੱਲਣਾ ਤੁਹਾਨੂੰ ਲੈ ਚਾਲੇ ਹੁਣ ਅਸੀਂ ਇਸ ਪੂਰੀ ਵੀਡੀਓ ਦੇ ਵੱਲ ਧੰਨਵਾਦ ਕੋਈ ਗੱਲ ਨਹੀਂ ਰੋ ਪੈਣੇ ਪੈਣੇ ਤੁਹਾਡਾ ਕਸੂਰ ਕੀ ਹੈ ਦੇਚ ਤੁਸੀਂ ਨਾ ਰੋ ਰੋ ਨਾ ਪਲੀਜ਼ ਰੋ ਨਾ ਪਹਿਲਾਂ ਕੂਲ ਡਾਊਨ ਹੋ ਜਾਓ ਕੋਈ ਗੱਲ ਨਹੀਂ ਜੀ ਮੈਂ ਧੀਨਦਾਰ ਹੋ ਗਈ ਕੰਸ ਦੀ ਨਾ ਅਰੇ ਨਹੀਂ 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 ਪੈਣੇ ਤੁਸੀਂ ਇਦਾਂ ਨਾ ਸੋਚੋ ਤੁਹਾਡਾ ਕੀ ਕਸੂਰ ਹੈ ਦੇਚ ਤੁਸੀਂ ਤਾਂ ਆਪਣੇ ਵੱਲੋਂ ਦਿਲੋਂ ਹੀ ਕੀਤਾ ਹੁਣ ਅੱਗੋਂ ਬੰ ਤੁਸੀਂ ਇੱਧਰ ਰੋਵੋ ਨਾ ਮੈਨੂੰ ਦੱਸੋ ਗੱਲ ਕੀ ਹੋਈ ਐ ਪੀ.ਟੀ.ਐਸ. ਬੰਦੇ ਦਾ ਮੈਨੂੰ ਫੋਨ ਆਇਆ ਸੀਗਾ ਹੋਣੇ ਕਹਿੰਦੇ ਤੁਸੀਂ ਹਨ ਮੁਲਕਵੰਤਰਾ ਜੀ ਨਾਲ ਗੱਲ ਕੀਤੀ ਮੈਂ ਕਿ ਮੈਂ ਨਹੀਂ ਗੱਲ ਕੀਤੀ ਮੇਰੇ ਭਰਾ ਨੇ ਗੱਲ ਕੀਤੀ ਵੀ ਤੇ ਬੰਦਾ ਇਹਨਾਂ ਰੋ ਰਿਹਾ ਸੀ ਕਿ ਦੋ ਛੋਟੀਆਂ ਬੇਟੀਆਂ ਨੇ ਸਿਸਟਰ ਵੀ ਤੁਸੀਂ ਉਹਨੇ ਮੈਨੂੰ ਬੋਲਿਆ ਕਿ ਮੈਂ ਤੁਹਾਨੂੰ ਸਾਰੀ ਗੱਲ ਦੱਸਾਂ ਮੈਂ ਬਸ ਤੁਸੀਂ ਇੰਨਾ ਕਰੋ ਅਨਮੋਲ ਕੁਰਟਾ ਜੀ ਨੂੰ ਫੋਨ ਕਰਕੇ ਕਹਿ ਦਿਓ ਮੇਰਾ ਇਸ਼ੂ ਰਿਸੋਲਵ ਹੋ ਗਿਆ ਲੇਕਿਨ ਮੈਂ ਤੁਹਾਨੂੰ ਦੋ ਦਿਨ ਤੋਂ ਕਹਿ ਰਹੀ ਹਾਂ ਫਾਈਲ ਦੇ ਦਿਓ ਤੁਸੀਂ ਮੈਨੂੰ ਫਾਈਲ ਦੇ ਕੇ ਦਿਓ ਮੇਰਾ ਪ੍ਰਾਪਤੀ ਪਤਾ ਕਰ ਲੇਗਾ ਤੁਸੀਂ ਨਾ ਪਹਿਨੇ ਤੁਸੀਂ ਤੁਸੀਂ ਤੇਰੀ ਗੱਲ ਸੁਣੋ ਪਹਿਲਾਂ ਤਾਂ ਚੁੱਪ ਹੋ ਜਾਓ ਪਹਿਨੇ ਇਦਾਂ ਚੰਗਾ ਨਹੀਂ ਲੱਗ ਰਿਹਾ ਤੁਸੀਂ ਇੱਕ ਤਾਂ ਹੈਲਪ ਕੀਤੀ ਤੁਸੀਂ ਰੋ ਰਹੇ ਹੋ ਐਦਾਂ ਨਾ ਕਰੋ ਤੁਸੀਂ ਨਾ ਤੁਸੀਂ ਕਿਸੇ ਦੀ ਹਲ ਕਰਨੀ ਨਹੀਂ ਪਾਵਾਂਗੇ ਉਹ ਨਹੀਂ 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 ਪਹਿਨੇ ਤੁਸੀਂ ਬਿਲਕੁਲ ਘਬਰਾਓ ਨਾ ਮੈਂ ਨਾ ਉਹਨੂੰ ਉਹਨੂੰ ਲੈਣਾ ਫੋਨ ਕਾਲ ਤੇ ਤੁਸੀਂ ਚੁੱਪ ਰਹੋ ਠੀਕ ਆ ਬੋਲਿਓ ਨਾ ਨਹੀਂ ਨਹੀਂ ਭੈਣੇ ਉਹਨੂੰ ਮੈਂ ਹਜੇ ਤੱਕ ਨਹੀਂ ਦੱਸਿਆ ਕਿ ਤੁਹਾਡੇ ਨਾਲ ਮੇਰੀ ਗੱਲ ਹੋ ਰਹੀ ਹੈ ਉਹਨੂੰ ਮੈਂ ਇਹ ਕਹਿ ਕਿ ਮੇਰੇ ਕਿਸੇ ਬ੍ਰਦਰ ਦਾ ਮੈਨੂੰ ਕਾਲ ਆਇਆ ਤੇ ਮੈਂ ਕਨਫਰਮੇਸ਼ਨ ਕਰਨੀ ਹੈ ਤੇ ਮੈਂ ਨਾ ਦੂਜੇ ਫੋਨ ਤੋਂ ਉਹਨੂੰ ਫੋਨ ਕਰ ਰਿਹਾ ਉਹਨੂੰ ਨਹੀਂ ਪਤਾ ਮੈਂ ਤੁਹਾਡੇ ਨਾਲ ਹੋਲਡ ਤੇ ਆ ਤੁਸੀਂ ਚੁੱਪ ਰਹੋ ਬਸ ਠੀਕ ਆ ਤੁਸੀਂ ਸੁਣਨਾ ਚੁੱਪ ਚਪ ਚੁੱਪ ਰਹੋ ਬਸ ਸਿਰਫ ਸੁਣੋ ਕਿੰਨਾ ਜਵਾਨਾ ਖਰਾਬ ਨਾ ਯਾਰ ਹਨਾ ਤੁਸੀਂ ਦੇਖਿਓ ਹੁਣ ਸਾਰੀ ਕੀ ਕਹਾਣੀ ਸਾਡੇ ਮੂਰੇ ਆਈ ਆ ਵਿਚਾਰੀ ਕਿੰਨੀ ਰੋ ਰਹੀ ਆ ਯਾਰ ਗੁਰਸੇਖ ਪਰਿਵਾਰ ਤੋਂ ਆ ਬੇਚਾਰੀ ਕਹਿੰਦੀ ਦਸਵੰਦ ਗਲਤ ਜਗ੍ਹਾ ਲੱਗ ਗਿਆ ਬੇਚਾਰੀ ਇੰਨਾ ਰੋ ਰਹੀ ਹੈ ਨਾ ਫੋਨ ਤੇ ਤੇ ਤੂੰ ਦੇਖੋ ਜਿਹੜੇ ਬੰਦੇ ਨੇ ਫਰਾਡ ਕੀਤਾ ਸਾਡੀ ਅੱਖਾਂ ਦੇ ਮੋਹਰੇ ਆਇਆ ਤਾਂ ਸਾਡਾ ਤਾਂ ਰੋਜ਼ ਦਾ ਕੰਮ ਹੈ ਤੇ ਅਸੀਂ ਦੱਸਦੇ ਹਾਂ ਰੁਕ ਜੋ ਕਰਦੇ ਹਾਂ ਗੱਲ ਕਰਦੇ ਹਾਂ ਅ ਦਿੱਲੀ ਉਹ ਨਾ ਮੇਰਾ ਫੋਨ ਨਹੀਂ ਚੱਕ ਰਹੇ ਫੋਟ ਕੀ ਲਈ ਮੈਂ ਨਾ ਤੁਹਾਨੂੰ ਮੇਰਾ ਮੈਂ ਤੁਹਾਨੂੰ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਦਾ ਇਸ ਨੰਬਰ ਤੇ ਹਣਾ ਤੁਸੀਂ ਘਬਰਾਓ ਨਾ ਆਪਾਂ ਇਹ इशू ਰਿਜ਼ੋਲਵ ਕਰਦੇ ਆ ਹੋ ਸਕਦਾ ਤੁਹਾਡੇ ਪੈਸੇ ਜਿਹੜੇ ਦਸਵੰਦ ਦੇ ਨੇ ਉਹ ਆਪਾਂ ਵਾਪਸ ਕਰਾ ਦਈਏ ਠੀਕ ਹੈ ਹਾਂ ਤੋਂ ਆਪਣੇ ਨੰਬਰ ਤੋਂ ਕਾਲ ਕਰਦਾ ਪਰਸਨਲ ਨੰਬਰ ਤੋਂ ਬਾਈ ਉਹਨੇ ਫੋਨ ਬੰਦ ਕਰਤਾ ਇੱਕ ਮਿੰਟ ਆਹ ਤੁਲਾਨਾ ਪਹਿਲਾਂ ਮੈਂ ਭੈਣ ਨੂੰ ਲਾ ਲਾਂ ਨਾ ਇੱਥੋਂ ਆ 90568 ਸ਼ੌਪ ਵਾਲੇ ਦਾ 3 ਤੋਂ ਹਾਂ ਸ਼ੌਪ ਵਾਲੇ ਤੇ ਲਾ ਦਾਂਗੇ ਕੋਈ ਗੱਲ ਕਰਾ ਨੀ ਤੇਰਾ ਜਲੂਸ ਕੱਢਾਂਗੇ ਇੱਕ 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 ਕੋਣ ਕੱਢ ਦੋ ਹਾਂਜੀ ਭੈਣੇ ਹਾਂਜੀ ਮੇਰਾ ਪਰਸਨਲ ਨੰਬਰ ਹੈ ਇੱਥੇ ਤੁਸੀਂ ਚੁੱਪ ਰਹੋ ਠੀਕ ਹੈ ਮੈਂ ਦੂਜੇ ਨੰਬਰ ਤੇ ਕਾਲ ਕਰਾਂ ਹਾਂਜੀ ਠੀਕ ਹੈ ਮੈਂ ਮਿਊਟ ਤੇ ਹਾਂ ਮਿਊਟ ਤੇ ਰਹੋ ਕੀ ਜਮਾਨਾ ਆ ਗਿਆ ਨਾ ਯਾਰ ਮਤਲਬ ਲੋਕਾਂ ਨੂੰ ਮੈਂ ਕਹਿਣਾ ਹੁੰਦਾ ਵੈਸੇ ਹਮੇਸ਼ਾ ਹੀ ਕਿ ਸਭ ਤੋਂ ਸੌਖਾ ਤਰੀਕਾ ਹੈ ਪੈਸੇ ਖਾਣ ਦਾ ਉਹ ਐਨ ਜੀਓ ਦੇ ਨਾਮ ਤੇ ਭਲੇ ਦੇ ਨਾਮ ਤੇ ਸੁਣੋ ਸਾਰੀ ਕਹਾਣੀ ਦਿਲ ਤਾਂ ਮੇਰਾ ਜਰੂਰ ਹਲੋ ਹਾਂਜੀ ਵੀਰੇ ਕੀ ਹਾਲ ਹੈ ਜੀ ਹਲੋ ਹਾਂਜੀ ਵੀਰੇ ਅਨਮੋਲ ਬੋਲ ਰਿਹਾ ਮੈਂ ਸਤਿ ਸ਼੍ਰੀ ਅਕਾਲ ਵੀਰੇ ਸਤਿ ਸ਼੍ਰੀ ਅਕਾਲ ਬ੍ਰਦਰ ਅਗਰ ਮੈਨੂੰ ਸਾਰੀ ਕਹਾਣੀ ਕਲੀਅਰ ਨਾ ਹੋਈ ਇਸ ਫੋਨ ਕਾਲ ਦੇ ਵਿੱਚ ਤੁਸੀਂ ਮੇਰੀ ਇੱਕ ਆਪਣਾ ਥੋੜੀ ਰਿਕਵੈਸਟ ਸਮਝ ਲੈਣਾ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਿਹਾ ਅਗਰ ਮੇਰੀ ਕਹਿੰਦੇ ਹੋ ਮੈਂ ਤੁਹਾਡੇ ਕੋਲ ਆ ਵੀ ਜਾਣਾ ਉੱਥੇ ਆ ਜਾਣਾ ਜਿੱਥੇ ਕਹਿੰਦੇ ਹੋ ਤੁਸੀਂ ਅਗਰ ਮੇਰੀ ਇਹ ਤਸੱਲੀ ਨਾ ਹੋਈ ਫੋਨ ਦੇ ਵਿੱਚ ਤਾਂ ਮੇਰੇ ਕੋਲ ਆਣਾ ਤਾਂ ਫਿਰ ਤੁਹਾਨੂੰ ਗਲਤ ਹੋ ਜਾਏਗਾ ਨਹੀਂ ਨਹੀਂ ਮੇਰੀ ਪਹਿਲਾਂ ਬੇਨਤੀ ਸੁਣ ਲਓ ਕਿਉਂਕਿ ਤੁਸੀਂ ਸਿਮਰਦੀਦੀ ਨੂੰ ਜਾਣਦੇ ਹੋ ਮੈਂ ਕਿਸੇ ਨੂੰ ਵੀ ਨਹੀਂ ਜਾਣਦਾ ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰਨਾ ਕਿ ਮੈਨੂੰ ਤੁਹਾਡੇ ਬਾਰੇ ਕਿੰਨੇ ਦੱਸਿਆ ਪਰ ਜੇ ਮੇਰੀ ਤਸੱਲੀ ਹੋ ਗਈ ਫਿਰ ਆਪਣੀ ਗੱਲ ਹੀ ਖਤਮ ਹੋ ਜਾਏਗੀ ਨਹੀਂ ਨਹੀਂ ਕਹਿ ਰਿਹਾ ਡਿਸਕਲੋਜ਼ ਨਹੀਂ ਕਰਨਾ ਸਰ ਮੈਂ ਤੁਹਾਨੂੰ ਇਹ ਕਹਿਣਾ ਚਾ ਰਿਹਾ ਹੂੰ ਕੀ ਮੈਥ ਸਿਮੀ ਦੀਦੀ ਦੇ ਨਾਲ ਤੁਹਾਡੇ ਕੋਲ ਆਣਾ ਹੁੰਦਾ ਨਾ ਸਿਮੀ ਦੀਦੀ ਜੜਦੋ ਜਿਹਨੇ ਤੁਹਾਨੂੰ ਕੜਾ ਦਿੱਤਾ ਸੀ ਸਿਮੀ ਦੀਦੀ ਬ੍ਰਦਰ ਮੈਂ ਕਿੰਨੂੰ ਜਾਣਦਾ ਕਿੰਨੂੰ ਨਹੀਂ ਜਾਣਦਾ ਇਸ ਟਾਈਮ ਸਭ ਛੱਡ ਦਿਓ ਮੈਨੂੰ ਇਹ ਦੱਸੋ ਤੁਹਾਡੀ ਵਾਈਫ ਦਾ ਵਾਈਫ ਦਾ ਕੀ ਨਾਮ ਹੈ ਸਰ ਮੇਰੀ ਵਾਈਫ ਦਾ ਨਾਮ ਹੈਗਾ ਕਵਲਜੀਤ ਕੌਰ ਕੀ ਹੋਇਆ ਸੀ ਤੁਹਾਡੀ ਵਾਈਫ ਨੂੰ ਸਰ ਸਰ ਮੇਰੀ ਵਾਈਫ ਨੂੰ ਬ੍ਰੈਸਟ ਕੈਂਸਰ ਹੋਇਆ ਵਾ 1 ਸਾਲ ਤੋਂ ਅਸੀਂ ਉਹਦਾ ਟ੍ਰੀਟਮੈਂਟ ਫਰੀਦਕੋਟ ਤੋਂ ਚਲਾ ਰਹੇ ਆ ਮੇਰੇ ਕੋਲ ਸਾਰੇ ਪ੍ਰੂਫ ਸਾਰੇ ਕਾਗਜ਼ ਸਾਰਾ ਕੁਝ ਹੈਗਾ ਮੇਰੇ ਕੋਲ ਕਿੰਨੀ ਵਾਰੀ ਆ ਚੁੱਕੇ ਹਾਂ ਮੇਰੇ ਕੋਲ ਕਿੰਨੀ ਵਾਰੀ ਆ ਚੁੱਕੇ ਹਾਂ ਸਰ ਮੈਂ ਤੁਹਾਡੇ ਕੋਲ ਇੱਕ ਵਾਰੀ ਵੀ ਨਹੀਂ ਆਇਆ। ਉਹ ਉਧਰ ਆਇਆ ਮੈਂ ਉਧਰ ਆਇਆ ਮੈਂ ਤੁਹਾਡੇ ਕੋਲ ਤਿੰਨ ਚਾਰ ਵਾਰੀ ਆਇਆ ਮੈਂ ਉਧਰ। ਹੈਲਪ ਲੈਣ ਨਹੀਂ ਆਇਆ। ਹੈਲਪਲੀ ਹੈਲਪਲੀ ਨਹੀਂ ਇੱਕ ਵਾਰੀ ਵੀ ਨਹੀਂ ਆਇਆ ਸਰ। ਓਕੇ ਤੁਹਾਡੀ ਵਾਈਫ ਤੇ ਹੁਣ ਤੱਕ ਕਿੰਨਾ ਖਰਚਾ ਆ ਚੁੱਕਾ ਟੋਟਲ? ਸਰ ਮੇਰੀ ਵਾਈਫ ਤੇ 1 ਸਾਲ ਦੇ ਵਿੱਚ ਤਕਰੀਬਨ ਸਮਝ ਲਓ ਤੁਸੀਂ ਕਿ 500 ਤੋਂ 7 ਲੱਖ ਦੇ ਵਿੱਚ ਆ ਚੁੱਕਾ ਸਰ। ਸਰ ਤੂੰ ਮੈਨੂੰ ਬਿੱਲ ਮਚਾਈ ਦੇ ਸਰ ਸਾਰੇ 5-7 ਲੱਖ ਰੁਪਏ ਦੇ। ਭਾਜੀ ਮੈਂ ਸਾਰੀ ਤੁਹਾਨੂੰ ਡਿਟੇਲਸ ਦੇ ਸਕਦਾ ਸਾਰੀ 1 ਸਾਲ ਤੋਂ। ਸਰ ਹੁਣ ਤੁਹਾਡੀ ਵਾਈਫ ਲੇਟੈਸਟ ਕਦੋਂ ਐਡਮਿਟ ਸੀਗੇ ਹਸਪੀਟਲ? ਸਰ ਐਡਮਿਟਰ ਹੀ ਸੀਗੇ ਉਹ ਨਹੀਂ ਤੁਸੀਂ ਅਪੋਲੋ ਅਪੋਲੋ ਮੈਂ ਤੁਹਾਨੂੰ ਸਰ ਮੈਂ ਤੁਹਾਡੀ ਤਸੱਲੀ ਕਰਾਉਣ ਵਾਸਤੇ ਉਹਦਾ ਨਾਲ ਗੱਲ ਕਰ ਰਿਹਾ ਕਰਾਓ ਹਾਂਜੀ ਸਰ ਮੈਂ 1 ਸਾਲ ਤੋਂ ਮੈਂ ਇਹ ਕਰਦਾ ਜੋ ਫੈਸ਼ਨ ਫੈਮਿਨਾ ਤੇ ਹੂੰ ਠੀਕ ਹੈ ਜੀ ਮੇਰੀ ਤਨਖਾਹ ਹੈਗੀ ਹੈ ਤੇ 25000 ਰੁਪਏ ਹੂੰ ਠੀਕ ਹੈ ਜੀ ਉੱਪਰੋਂ ਵੀ 10 12 15000 ਬਨ ਜਾਂਦਾ 40000 ਹੋ ਗਿਆ ਹੂੰ ਠੀਕ ਹੈ ਜੀ 1 ਸਾਲ ਪਹਿਲੇ ਮਈ ਦੇ ਵਿੱਚ ਉਹ ਆਪਰੇਟ ਕਰਾ ਸੀ ਬੋਰੈਸਟ ਦਾ ਬਰੇਡ ਕਰਾਇਆ ਸੀ ਉੱਥੋਂ ਫਰੀਦਕੋਟ ਤੋਂ ਅਪੋਲੋ ਕਦੀ ਗਏ ਹੋ ਤੁਸੀਂ ਅਪੋਲੋ ਨਹੀਂ ਗਿਆ ਸਰ ਮੈਂ ਅਪੋਲੋ ਤੁਸੀਂ ਕਿਦਾਂ ਕਿਹਾ ਕਿਸੇ ਨੂੰ ਕਿ ਮੈਂ ਮੋਹਨ ਦੇਈ ਹਸਪੀਟਲ ਕੋਲ ਐਡਮਿਟ ਨਾ ਮੈਂ ਨਾਮ ਵੀ ਨਹੀਂ ਲਿੱਤਾ ਸਰ ਮੋਹਨ ਦੇਈ ਐਡਮਿਟ ਹੋਇਆ ਕਦੀ ਮੋਹਨ ਦੇਈ ਮੋਹਨ ਦੇਈ ਹਾਂਜੀ ਮੋਹਨ ਦੇਈ ਵੀ ਨਹੀਂ ਗਿਆ ਸਰ ਮੈਂ ਇੱਕ ਵਾਰੀ ਗਿਆ ਸੀ ਸ਼ੁਰੂਆਤ ਵਿੱਚ ਟ੍ਰੀਟਮੈਂਟ ਕਰਾਣ ਮੈਂ ਤੁਹਾਨੂੰ ਉਹੀ ਗੱਲ ਦੱਸਾਂ ਲੱਗਾ ਨਾ ਸਰ ਮੇਰੀ ਹੁਣ ਪੂਰੀ ਗੱਲ ਸੁਣ ਲਓ ਮੋਹਨ ਦੇਈ ਦੇ ਵਿੱਚ ਤੁਹਾਡੀ ਵਾਈਫ ਕਿੰਨੀ ਦੇ ਰੈਡਮਿਟ ਰਏ ਨੇ ਨਹੀਂ ਰਹੀ ਨਹੀਂ ਸਰ ਨਹੀਂ ਰਹੀ ਮੈਂ ਤਾਂ ਉਹੀ ਹੋਈ ਗਏ ਪੂਰੀ ਗੱਲ ਤੇ ਸੁਣ ਲਓ ਮੇਰੀ ਹੋਣਾ ਕਿਹੜਾ ਸਰ ਮੈਂ ਜਿਹੜੀਆਂ ਗੱਲਾਂ ਪੁੱਛ ਰਿਹਾ ਮੈਨੂੰ ਉਹਦਾ ਜਵਾਬ ਦਿਓ ਫालतू ਗੱਲਾਂ ਤੋਂ ਮੈਂ ਕੁਝ ਲੈਣਾ ਹੀ ਨਹੀਂ ਹਾਂਜੀ ਬੋਲੋ ਸਰ ਮੋਨਦਈ ਦੇ ਵਿੱਚ ਤੁਹਾਡੀ ਵਾਈਫ ਐਡਮਿਟ ਨਹੀਂ ਰਹੀ ਫਿਰ ਤੁਹਾਡਾ ਕਿਹੜਾ ਬੰਦਾ ਸਾਡਾ ਆ ਕੇ ਉੱਤੇ ਫਾਈਲਾਂ ਚੈੱਕ ਕਰ ਗਿਆ ਸਰ ਕੋਈ ਬੰਦਾ ਵੀ ਨਹੀਂ ਆਇਆ ਤੁਹਾਡੇ ਮੈਂ ਤੁਹਾਨੂੰ ਉਹੀ ਗੱਲ ਦੱਸਣ ਲੱਗਾ ਵੀਰ ਜੀ ਮੈਂ ਤੁਹਾਨੂੰ ਤੁਸੀਂ ਤੂੰ ਇੱਕ ਵਾਰੀ ਚਲੋ ਤੁਸੀਂ ਪਹਿਲਾਂ ਬੋਲੋ ਫਿਰ ਮੈਂ ਤੁਹਾਨੂੰ ਕਲੀਅਰ ਕਰਾ ਦ ਤੁਸੀ ਮੇਰਾ ਨਾਮ ਕਿੱਦਾਂ ਲਿੱਤਾ ਕਿ ਅਨਮੋਲ ਦੀ ਦੇ ਬੰਦੇ ਹਸਪੀਟਲ ਆ ਕੇ ਫਾਈਲਾਂ ਚੈੱਕ ਕਰਕੇ ਗਏ ਨੇ ਸਰ ਉਹ ਮੈਂ ਕਿਸੇ ਕਿ ਮੈਂ ਤਾਂ ਤੁਹਾਡਾ ਨਾਲ ਦਿੱਤਾ ਮੈਂ ਹੱਥ ਜੋੜ ਕੇ ਪੈਰੀ ਪੈ ਕੇ ਮਾਫੀ ਆ ਤੁਹਾਡੇ ਅੱਗੇ ਨਹੀਂ ਇਹ ਕੀ ਸਰ ਗੱਲ ਹੋ ਗਈ ਤੁਸੀਂ ਇੱਕ ਪਾਸੋਂ ਕਹਿੰਦੇ ਹੋ ਜੀ ਮਤਲਬ ਐਦਾਂ ਤੁਸੀਂ ਮੇਰਾ ਨਾਮ ਲੈ ਕੇ ਕਿਦਾਂ ਕਿਸੇ ਲੋਕ ਕੋਲ ਹੈਲਪ ਲੈ ਸਕਦੇ ਹੋ ਨਹੀਂ ਸਰ ਮੈਂ ਤੁਹਾਡਾ ਨਾਮ ਲੈ ਕੇ ਹੈਲਪ ਨਹੀਂ ਲੈਂਦੀ ਮੈਂ ਤੁਹਾਡਾ ਨਾਮ ਲੈ ਕੇ ਹੈਲਪ ਨਹੀਂ ਲੈਂਦੀ ਤੁਸੀਂ ਤੋ ਤਾਂ ਹੀ ਮੈਂ ਕਹਿ ਰਹੀ ਮੈਨੂੰ ਥੋੜਾ ਬੋਲਣ ਦਾ ਮੌਕਾ ਦਿਓ ਬੋਲੋ ਠੀਕ ਹੈ ਜੀ ਮੈਂ ਤੁਹਾਨੂੰ ਉਹ ਹੀ ਦੱਸਦਾ ਪਿਆ ਮੇਰਾ 507 ਲੱਖ 80 ਲੱਖ ਦੇ ਵਿੱਚ ਇੱਥੇ ਖਰਚਾ ਟੋਟਲ ਪੂਰੇ ਸਾਲ ਦੇ ਵਿੱਚ ਇਹ ਨਹੀਂ ਹੈਗਾ ਕਿ 2-4 ਮਹੀਨੇ ਪੂਰੇ ਸਾਲ ਦੇ ਸਵਾ ਸਾਲ ਤੋਂ ਚੱਲ ਰਿਹਾ ਹੈ ਹੂੰ ਠੀਕ ਹੈ ਵੀਰ ਜੀ ਤੇ ਮੈਂ ਕਿਸੇ ਕੋਲ ਮੇਰੇ ਇੱਕ ਫਰੈਂਡ ਹੈਗੇ ਨੇ ਲਖਨਊ ਦੇ ਵਿੱਚ ਅਮਨ ਹੈਗੇ ਨੇ ਉਹਨਾਂ ਨਾਲ ਮੈਂ ਗੱਲ ਕੀਤੀ ਸੀ ਉਹਨਾਂ ਕੋਲੋਂ ਮੈਂ ਹੈਲਪ ਲਈਤੀ ਸੀ ਤਾਂ ਕਿ ਮੈਂ ਉਹਨਾਂ ਨੂੰ ਇਹ ਬੋਲਿਆ ਸੀ ਕਿ ਮੇਰੀ ਵਾਈਫ ਹੈ ਐਡਮਿਟ ਹੈਗੇ ਨੇ ਕਿਉਂਕਿ ਉਹ ਮੇਰੇ ਉੱਤੇ ਸਰ ਇੰਨਾ ਕੋ ਕਰਜ਼ਾ ਚੜ ਚੁੱਕਾ ਸੀ ਇੰਨਾ ਕੋ ਕਰਜ਼ਾ ਚੜ ਚੁੱਕਾ ਹੈ ਤਾਂ ਕਿ ਮੈਂ ਮਰਨ ਜੋਗਾ ਵੀ ਨਹੀਂ ਹੋਇਆ ਮੈਂ ਤੁਹਾਨੂੰ ਤਾਂ ਕਲੀਅਰ ਕਹਿ ਰਿਹਾ ਮੇਰੀ ਉਹ ਪੂਰੀ ਗੱਲ ਸੁਣ ਲਿਓ ਤੁਸੀਂ ਕਰਜ਼ਾ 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 ਲਾਣ ਲਈ ਕਿਸੇ ਨੂੰ ਝੂਠ ਬੋਲੋਗੇ ਬ੍ਰਦਰ ਵੀਰ ਜੀ ਮੈਂ ਉਸ ਵਾਸਤੇ ਮੇਰੇ ਕੋ ਮੇਰੇ ਕੋ ਮੈਨੂੰ ਉਸ ਚੰ ਨਹੀਂ ਸਮਝ ਆ ਰਿਹਾ ਸੀ ਕਿ ਮੈਂ ਹੱਥ ਜੋੜ ਕੇ ਪੈਰੀਂ ਬੈ ਉਹ ਮੇਰੇ ਫਰੈਂਡ ਹੈਗੇ ਨੇ ਕੀ ਨਾਮ ਆਮਨਬਰ ਉਹਨਾਂ ਨਾਲ ਵੀ ਮੈਂ ਝੂਠ ਬੋਲਿਆ ਕਿ ਹਸਪੀਟਲ ਹੈਗੇ ਨੇ ਉਹਨਾਂ ਕੋਲ ਹੈਪਲ ਦਿੱਤੀ ਮੈਂ ਉਹਨਾਂ ਦਾ ਨੰਬਰ ਕੀ ਹੈ ਉਹਨਾਂ ਦਾ ਫੋਨ ਨੰਬਰ ਹਾਂਜੀ ਉਹਨਾਂ ਦਾ ਫੋਨ ਨੰਬਰ ਸਰ ਜਿਨ੍ਹਾਂ ਨੇ ਤੁਹਾਨੂੰ ਇਹ ਡਿਟੇਲਸ ਦਿੱਤੀਆਂ ਨੇ ਮੈਂ ਚਲੋ ਮੈਂ ਤੁਹਾਨੂੰ ਨੰਬਰ ਦਵਾ ਉਹਨਾਂ ਦਾ ਮੈਨੂੰ ਦੇਣਾ ਹੀ ਪੈਣਾ ਸਰ ਮੈਂ ਸਾਰੀ ਕਹਾਣੀ ਖੋਲਾਂਗਾ ਨਾ ਤੁਸੀਂ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਹੈਲਪ ਲਿੱਤੀ ਮੈਂ ਤਾਂ ਸਾਰੀ ਡਿਟੇਲ ਕੱਢ ਲਾਂਗਾ ਸਰ ਉਹਨਾਂ ਕੋਲ ਵੀ ਦਿੱਤੀ ਹੈ 60 70 80000 ਰੁਪਏ ਉਹਨਾਂ ਦਾ ਆਇਆ ਮੈਨੂੰ 5-6 ਦਿਨਾਂ ਦੇ ਵਿੱਚ ਕੋਈ ਝੂਠ ਨਹੀਂ ਹੈ ਕੋਈ ਹੋਲੀ ਹੈਗਾ ਕਦੋਂ ਆਇਆ ਸਾਰੇ 5-6 ਦਿਨਾਂ ਦੇ ਵਿੱਚ ਹੀ ਆਇਆ ਸਰ ਤੁਹਾਨੂੰ ਸ਼ਰਮ ਹੈ ਤੁਹਾਨੂੰ ਸ਼ਰਮ ਹੈ ਤੁਹਾਡੀ ਵਾਈਫ ਘਰ ਬੈਠੀ ਹੈ ਤੁਸੀਂ ਹਸਪੀਟਲ ਦਾ ਨਾਮ ਲੈ ਕੇ ਉਹਨਾਂ ਦੇ ਕੋਲੋਂ 70-80 ਹਜ਼ਾਰ ਰੁਪਏ ਆਪਣੇ ਖਾਤੇ 'ਚ ਪਵਾ ਲਏ ਸ਼ਰਮ ਕੋਲੋਂ ਲੰਗਦੀ ਤੁਹਾਡੇ ਕੋਈ ਰੱਬ ਦਾ ਖੌਫ ਹੈ ਬੋਲੋ ਭਾਈ ਸਾਹਿਬ ਹਾਂਜੀ ਮਿਰਜੂ ਬਸ ਹੁੰਦਾ ਕੋਈ ਕੋਈ ਰੱਬ ਦਾ ਖੌਫ ਕੋਈ ਵਾਹਿਗੁਰੂ ਦਾ ਡਰ ਕੋਈ ਕਰਮਾਂ ਦਾ ਡਰ ਜੀ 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 ਹੈਗਾ ਹੈ ਕਿ ਦਾਨ ਦਾ ਪੈਸਾ ਆਪਾਂ ਕਿਸੇ ਨੂੰ ਕਹਿ ਰਹੇ ਹਾਂ ਕਿ ਮੇਰੀ ਵਾਈਫ ਹਸਪੀਟਲ ਤੇ ਐਡਮਿਟ ਹੈ ਉਹਨੂੰ ਰਾਤ ਦਿਨ ਤੜਪ ਰਿਹਾ ਉਹ ਤੁਹਾਡੇ ਲਈ ਕਰਕੇ ਮੈਂ ਉਹਨਾਂ ਕਰਕੇ ਹੀ ਵੀਰ ਜੀ ਮੈਂ ਥੋੜਾ ਜਿਹਾ ਪਰੇਸ਼ਾਨ ਸੀਗਾ ਉਹਨਾਂ ਕਰਕੇ ਯਾਰ ਐਦਾਂ ਤਾਂ ਯਾਰ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਭਾਜੀ ਮੇਰੇ ਫਾਦਰ ਤੇ ਵੀ ਕਰਜ਼ਾ ਇਸ ਟਾਈਮ ਮੇਰੇ ਫਾਦਰ ਤੇ ਵੀ ਲੋਨ ਹੈ ਜੀ ਜੀ ਵੀਰ ਜੀ ਜੇ ਮੇਰੇ ਫਾਦਰ ਤੇ ਲੋਨ ਹੈ ਕੀ ਮੈਂ ਐਨਜੀਓ ਤੋਂ ਪੈਸੇ ਖਾਣੇ ਸ਼ੁਰੂ ਕਰ ਦਾਂ ਨਹੀਂ ਵੀਰ ਜੀ ਫਿਰ ਤੁਸੀਂ ਇਹ ਕੰਮ ਕਿਉਂ ਕੀਤਾ ਫਿਰ ਤੋ ਯਾਰ ਇਹ ਬੱਚਿਆਂ ਵਾਲੀਆਂ ਗੱਲਾਂ ਨੇ ਯਾਰ ਮੇਰੇ ਦੋ ਕੁੜੀਆਂ ਨੇ ਵਿੱਚ 11 ਸਾਲ ਦੀ ਇੱਕ 7 ਸਾਲ ਦੀ ਹੈ ਬ੍ਰਦਰ ਕੀ ਪਰਵਰਿਸ਼ ਦੇ ਰਹੇ ਹੋ ਉਹਨਾਂ ਨੂੰ ਜੇ ਤੁਹਾਡੀਆਂ ਦੋ ਬੇਟੀਆਂ ਨੇ ਉਹਨਾਂ ਨੂੰ ਵੱਡੀ ਹੋ ਕੇ ਖੁਸ਼ੀ ਦੇਖਣਾ ਚਾਹੁੰਦੇ ਹੋ ਵੀਰ ਤੁਸੀਂ ਕੰਡੇ ਰਹੇ ਹੋ ਉਹਨਾਂ ਵਾਸਤੇ ਮੈਂ ਸਮਝ ਗਿਆ ਵੀਰ ਜੀ ਮੈਂ ਅੱਗ ਤਾਂ ਨਹੀਂ ਕਰਾਂਗਾ ਵੀਰ ਜੀ ਬਿਲਕੁਲ ਵੀ ਇਦਾਂ ਦਾ ਕੁਝ ਨਹੀਂ ਚਲੋ ਇਹ ਮੈਂ ਤਾਂ ਕੌਣ ਆ ਮਾਫੀ ਦੇਣ ਆ来 ਵੈਗਰੂ ਬੈਠਾ ਤੁਸੀਂ ਮੈਨੂੰ ਇਹ ਦੱਸੋ ਕਿ ਇਹਨਾਂ ਦੀ ਪੇਮੈਂਟ ਜਿੰਨੀ ਵੀ ਤੁਹਾਡੇ ਖਾਤੇ ਚਾਹੀਏ ਕਿੰਨੀ ਦੇਰ ਦੇ ਵਿੱਚ ਵਾਪਸੀ ਹੋਊਗੀ ਨਹੀਂ ਤਾਂ ਮੈਂ ਸਾਰਾ ਸ਼ਾਮ ਨੂੰ মিডিਆ ਦੇ ਅੱਗੇ ਖੁਲਾਸਾ ਕਰੂੰਗਾ ਕਿ ਆਹ ਬੰਦੇ ਨੇ ਆਹ ਕੀਤਾ ਨਹੀਂ ਨਹੀਂ ਮੇਰੇ ਵੀਰ ਜੀ ਇਦਾਂ ਨਾ ਕਰਦਾ ਮੇਰੀ ਵਾਈ ਵੈਸੀ ਮਰ ਜਾਏਗੀ ਮੈਂ ਤਾਂ ਵੈਸੀ ਮਰਿਆ ਹੋਇਆ ਬੈਠੀ ਪਲੀਜ਼ ਇਦਾਂ ਨਾ ਕਰਦਾ ਤੁਸੀਂ 60 7000 40000 ਰੁਪਏ ਮਹੀਨਾ ਤੁਸੀਂ ਕਮਾ ਰਹੇ ਹੋ ਤੁਹਾਨੂੰ ਕੋਈ ਹੈਲਪ ਦੀ ਲੋੜ ਹੈ ਤੁਸੀਂ ਮੇਰੇ ਕੋਲ ਆ ਜਾਓ ਕੋਈ ਦਵਾਈਆਂ ਚਾਹੀ ਸਹੀ ਕਿ ਕਿ ਵੀ ਜੇਕਰ ਤੁਹਾਡੇ ਕੋਲ ਅੱਗੋਂ ਗੋਦੀ ਨਹੀਂ ਆਣਾ ਜਿਹੜਾ ਤੁਸੀਂ ਆ 60 70 ਹਰ ਰੁਪਏ ਜਿਹੜਾ ਉਹਨਾਂ ਕੋਲ ਲਿੱਤਾ ਹੈ ਨਾ ਇਹ ਵਾਪਸੀ ਖਾਤੇ ਦੇ ਵਿੱਚ ਪਾਓ ਅੱਗੇ ਤੁਹਾਡੀ ਵਾਈਫ ਦਾ ਜਿਹੜਾ ਟ੍ਰੀਟਮੈਂਟ ਚੱਲੇਗਾ ਜੋ ਇਲਾਜ ਚੱਲੇਗਾ ਸਾਰਾ ਸੀ ਕਰਾਵਾਂਗੇ ਤੇ ਵਿੱਚ ਵਿੱਚ ਥੋੜਾ ਜਿਹਾ ਟਾਈਮ ਦੇ ਦੂੰਗਾ ਇਹਦੇ ਵਾਸਤੇ ਮੈਂ ਤੁਹਾਨੂੰ ਨਾ ਸ਼ਾਮ 7 ਵਜੇ ਤੱਕ ਦਾ ਟਾਈਮ ਦੇ ਰਿਹਾ 6 ਵਜੇ ਗਿਆ ਤੁਜੀ ਸ਼ਾਮ ਸ਼ਾਮ ਤੱਕ ਨਾ ਟਾਈਮ ਮੇਰੀ ਮੇਰੀ ਸੁਣ ਲਓ ਮੇਰੀ ਬੇਨਤੀ ਸੁਣ ਲਓ ਮੇਰੀ ਸੁਣ ਲਓ ਮੇਰੀ ਸੁਣ ਲਓ ਸਰ ਮੇਰੇ ਕੋਲ ਨਹੀਂ ਨਾ ਸਮਾਂ ਹੈਗਾ ਮੈਂ ਸਾਰਾ ਮੈਨੂੰ ਤਾਂ ਬੜਾ ਬੁਰਾ ਫੀਲ ਹੋਇਆ ਕਿ ਤੁਹਾਡੇ ਵਰਗੇ ਲੋਕਾਂ ਕਰਕੇ ਲੋਕ ਮੈਂ ਸਮਝ ਗਿਆ ਵੀ ਜੇ ਮੈਂ ਤੋਂ ਬਹੁਤ ਵੱਡੀ ਗਲਤੀ ਹੋਈ ਪਰ ਮੈਨੂੰ ਸੁਝਿਆ ਕੁਛ ਨਹੀਂ ਚਲੋ ਇੱਕ ਗਲਤੀ ਮੈਂ ਦੱਸ ਰਿਹਾ ਹਾਂ ਗਲਤੀ ਦਾ ਪ੍ਰਾਸ਼ਚਤ ਕਿਦਾਂ ਹੋਣਾ ਹੈ ਜੋ ਵੀ ਤੁਹਾਡੀ ਵਾਈਫ ਤੇ ਕੈਂਸਰ ਦਾ ਦੇਖੋ ਤੁਹਾਡੇ ਘਰ ਤੁਹਾਡੀ 40000 ਰੁਪਏ ਤਨਖਾਹ ਆ ਤੁਸੀਂ ਦੱਸੀ ਹੈ ਤਾਂ ਟੋਟਲ 40000 ਕਹਿੰਦਾ ਵਿੱਚ ਹਾਂ ਮਹੀਨੇ ਦਾ ਤੁਹਾਡੀ ਵਾਈਫ ਦਾ ਕਿੰਨਾ ਖਰਚਾ ਦਵਾਈਆਂ ਦਾ ਬਦ ਨਹੀਂ ਪੈ ਜਾਂਦਾ ਚਲੋ 50000 ਹੋ ਗਿਆ ਦਵਾਈਆਂ ਦਾ ਕਿੰਨਾ ਖਰਚਾ ਤੁਹਾਡੀ ਵਾਈਫ ਦਾ ਵਿੱਚ ਦਵਾਈਆਂ ਦਾ ਸਮਝ ਲੋ ਕਿ ਇਹ ਹੁਣ ਜਿਹੜੀਆਂ ਦਵਾਈਆਂ ਚੱਲ ਰਹੀਆਂ ਉਹ ਕੈਂਸਰ ਦੀ ਦਵਾਈ ਬੰਦਾ ਵਿੱਚ ਉਹਦੇ ਨਾਲ ਪੂਰੀ ਬਾਡੀ ਗਲ ਗਈ ਸੀ ਹੁਣ ਕੀ ਕਿਹੜੀਆਂ ਦਵਾਈਆਂ ਚੱਲ ਰਹੀਆਂ ਕਿੰਨਾ ਦਾ ਖਰਚਾ ਦਵਾਈਆਂ ਦਾ ਦਵਾਈਆਂ ਦਾ ਖ 12-15000 ਹੋਏਗਾ ਵੀ ਤੁਸੀਂ ਨਾ ਹਰ ਮਹੀਨੇ ਦੀ ਦਵਾਈਆਂ ਮੇਰੇ ਕੋਲ ਲੈ ਕੇ ਜਾਣੀਆਂ 12-15000 ਦੀਆਂ ਠੀਕ ਹੈ ਜਿਹੜਾ ਤੁਹਾਡੇ ਕੋਲ 50000 ਰੁਪਏ ਮਹੀਨਾ ਆ ਰਿਹਾ ਤੁਸੀਂ ਉਹਦੇ ਨਾਲ ਆਪਣਾ ਘਰ ਚਲਾਓ ਤੇ ਜਿਹੜਾ 60-70000 ਰੁਪਏ ਤੁਸੀਂ ਖਾਤੇ 'ਚ ਲੱਤਾ ਹੈ ਇਹ ਵਿਦਨ 1 ਆਰ ਇੱਕ ਘੰਟੇ ਦੇ ਵਿੱਚ ਜੇ ਉਹਨਾਂ ਦੇ ਖਾਤੇ 'ਚ ਨਾ ਪਹੁੰਚਿਆ ਮੈਂ ਕਰ ਸਕਦਾ ਮੈਨੂੰ ਮੇਰੀ ਮੈਨੂੰ ਥੋੜਾ ਜਿਹਾ ਵਕਤ ਦੇ ਦਿਓ 2-3 ਦਿਨ ਦਾ ਮੈਂ ਤੁਹਾਡੇ ਥਰੂ ਹੀ ਪੇਪ ਕਰ ਦਾਂਗਾ ਬ੍ਰਦਰ ਮੇਰੇ ਕੋਲ ਨਾ ਮੇਰੀ ਗੱਲ ਸੁਣ ਲਓ ਪਹਿਲਾਂ ਤਾਂ ਨਾ ਇਹ ਮੇਰਾ ਬੜਪਨ ਸਮਝੋ ਕਿ ਮੈਂ ਤੁਹਾਨੂੰ ਫੋਨ ਕਰ ਲਿਆ ਮੈਂ ਤਾਂ ਨਾ ਤੁਹਾਡੇ ਸਕਰੀਨ ਸ਼ਾਟਸ ਤੁਹਾਡੀ ਫੋਟੋ ਤੁਹਾਡੀ ਫੇਸਬੁੱਕ ਪ੍ਰੋਫਾਈਲ ਸਭ ਕੁਝ ਕੱਢੀ ਬੈਠਾ ਮੋੜਿਆ ਆਪਣੇ ਮੈਂ ਕਹਿੰਦੇ ਮੈਂ ਅੱਗੇ ਤੋਂ ਨਹੀਂ ਹੋਏਗਾ ਨਾ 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 ਮੇਰੀ ਮੇਰੀ ਗੱਲ ਸਮਝੋ ਮੈਂ ਕੀ ਕਰੀ ਬੈਠਾ ਕਿਉਂਕਿ ਮੇਰਾ ਕੰਮ ਨਹੀਂ ਹੈਗਾ ਕਿ ਮੈਂ ਤੁਹਾਨੂੰ ਜਾ ਕੇ ਫੋਨ ਕਰਾਂ ਰਿਕੁਐਸਟ ਕਰਾਂ ਕਿ ਭਾਜੀ ਯਾਰ ਪਲੀਜ਼ ਕਰ ਦਿਓ ਕਿਉਂ ਕਿ ਜਿਹੜਾ ਵਿਚਾਰਾ ਬੰਦਾ ਮੈਨੂੰ ਫੋਨ ਕਰ ਰਿਹਾ ਨਾ ਉਹ ਰੋ ਰਿਹਾ ਹੈ ਤੁਹਾਡਾ ਬੜੱਪਾ ਨਾ ਮੇਰੇ ਵਿੱਚ ਤੁਹਾਡਾ ਬੜੱਪਾ ਨਾ ਜੇ ਮੈਂ ਇੱਕ ਵਾਰੀ ਕਰ ਦਿਆਂ ਹਾਂ ਮੈਂ ਇਹੀ ਕਹਿ ਰਿਹਾ ਤੁਹਾਨੂੰ ਜੇ ਤੁਸੀਂ ਇਹ ਮੇਰਾ ਬੜੱਪਾ ਬੜੱਪਾ ਚ ਹੀ ਰਹਿਣਾ ਚਾਹੁੰਦੇ ਹੋ ਕਿਉਂਕਿ ਮੇਰੇ ਤਾਂ ਪੈਸੇ ਹੈ ਨਹੀਂ ਹਨ ਜਿਹਦੇ ਪੈਸੇ ਨੇ ਧਾਮ ਦੇ ਪੈਸੇ ਨੇ ਗੁਰੂ ਸਾਹਿਬ ਦੀ ਗੁਲਤੋਂ ਨਿਕਲ ਗੁਰਦੁਆਰੇ ਚੋਂ ਕੱਢ ਕੇ ਪੈਸੇ ਦਿੱਤੇ ਉਹਨਾਂ ਨੇ ਤੁਹਾਨੂੰ ਜੀ ਜੀ ਬੀ ਜੀ ਜੀ ਮੈਂ ਸਮਝ ਗਿਆ ਬੀ ਮੈਂ ਸਮਝ ਗਿਆ ਜੇ ਜਿੰਨੇ ਵੀ ਪੈਸੇ ਉਹ ਆਏ ਨੇ ਮੈਨੂੰ ਮੈਂ ਉਹਨਾਂ ਕੋਲ ਕਨਫਰਮ ਕਰ ਲੈਣਾ 1 ਘੰਟੇ ਦੇ ਵਿੱਚ ਜੇ ਉਹਨਾਂ ਦੇ ਖਾਤੇ 'ਚ ਵਾਪਸੀ ਨਾ ਪਹੁੰਚੀ ਤਾਂ 7-8 ਵਜੇ ਮੈਂ ਪ੍ਰੈਸ ਕਾਨਫਰੰਸ ਕਰ ਦੇਣੀ ਹੈ ਤੁਹਾਡੀ ਇੱਕ ਇੱਕ ਘੰਟੇ ਦਾ ਨਾ ਇੱਕ ਘੰਟੇ ਦਾ ਟਾਈਮ ਨਾ ਦਿਓ ਮੈਨੂੰ ਮੈਨੂੰ ਥੋੜਾ ਜਿਹਾ ਵਕਤ ਹੋਰ ਦੇ ਦਿਓ ਥੋੜਾ ਜਿਹਾ ਚਲੋ 9 ਵਜੇ ਤੱਕ ਕਰ ਲਓ ਨਹੀਂ ਮੈਂ ਕਿਹ ਜੀ ਮੈਨੂੰ 2-3 ਦਿਨ ਦਾ ਟਾਈਮ ਬ੍ਰਦਰ 2-3 ਦਿਨ ਨਹੀਂ ਮੈਨੂੰ ਫਿਰ ਐਦਾਂ ਕਰੋ ਮੇਰੀ ਗੱਲ ਸੁਣੋ ਤੁਸੀਂ ਨਾ ਰੱਖੀ ਨਾ ਮੇਰੀ ਪਹਿਲਾਂ ਗੱਲ ਮੈਂ ਨਾ ਅੱਗੇ ਦੇ ਚੁੱਕਾ ਜਿਹਦੇ ਜਿਹਦੇ ਮੈਂ ਦੇਣੇ ਸੀ ਜਿਹਦੇ ਦਿੱਤੇ ਉਹਦਾ ਨਾਮ ਜਿਹਨੂੰ ਦਿੱਤੇ ਆ ਉਹਦਾ ਨਾਮ ਬੋਲੋ ਕਿਹਨੂੰ ਦਿੱਤੇ ਜੀ ਮੇਰੀ ਨਾ ਮੈਂ ਤੁਹਾਨੂੰ ਦੱਸ ਠੀਕ ਹੈ ਬੀ ਜੀ ਇੱਕ ਮੇਰੀ ਕੁੜੀਆ ਦਾ ਲੈਪਟਾਪ ਸੀਗਾ ਉਹ ਵੀ ਮੈਂ ਗਿਰਵੀ ਰੱਖਿਆ ਸੀ 20000 ਰੁਪਏ ਚ ਮੈਂ ਉਹ ਵੀ ਛਡਾਇਆ ਯਾਰ ਤੁਸੀਂ ਮਤਲਬ ਲੋਕ ਮਤਲਬ ਲੋਕਾਂ ਲੋਕਾਂ ਇੱਕ ਮਿੰਟ ਲੋਕਾਂ ਦੇ ਦਾਨ ਦੇ ਪੈਸੇ ਨਾਲ ਆਪਾਂ ਆਪਣੀ ਐਕਟਿਵ ਆ ਛਡਾਣੀ ਆ ਆਪਾਂ ਮੰਗ ਰਹੇ ਆ ਕੋਈ ਕਹਿੰਦਾ ਮੈਂ ਕੋਈ ਕਨਵੈਨਸ ਨਹੀਂ ਸੀ ਮੇਰੇ ਕੋਲ ਮੈਂ ਤੁਹਾਨੂੰ ਕਹਿ ਰਿਹਾ ਬੀ ਜੀ ਮੈਨੂੰ ਸਿਰਫ 2 ਜਾਂ 3 ਦਿਨ ਦਾ ਟਾਈਮ ਦੇ ਦਿਓ ਮੈਂ ਜੋ ਦੁਬਾਰਾ ਗਿਰਵੀ ਰੱਖ ਕੇ ਸਾਰੇ ਪੇਮੈਂਟ ਵਾਪਸ ਕਰ ਦਾਂਗਾ ਮੈਨੂੰ ਇਹ ਦੱਸੋ ਕਿੰਨੀ ਡਿਮੈਂਡ ਹੈਗੀ ਬ੍ਰਦਰ ਤੁਹਾਡੇ ਖਾਤੇ ਚਾਹੀਏ ਤੁਹਾਨੂੰ ਪਤਾ ਹੀ ਨਹੀਂ ਜੀ ਜੀ ਮੈਨਰੇ ਐਕਚੁਅਲੀ ਨਾ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਮੇਰੀ ਪਹਿਲਾਂ ਨਾ ਫੇਸਬੁੱਕ ਆ ਉਹਦੇ ਉੱਤੇ Google Pay ਦੇ ਉੱਤੇ ਨਾ ਹੀਰੋ ਹੀਰੋ ਸ਼ੋ ਹੁੰਦਾ ਸੀ ਕਿਉਂਕਿ ਮੈਂ ਫੋਨ ਕਿਸੇ ਕੋਲੋਂ ਲਿੱਤਾ ਸੀਗਾ ਤੇ ਉਹ ਕਹਿੰਦੇ ਸੀ ਗਗਨ ਜੀ ਤੁਸੀਂ ਆਪਣੇ ਨਾਮ ਤੇ ਆਈਡੀ ਚਲਾ ਲਓ ਮੈਂ ਆਪਣੇ ਆਪ ਦੇ ਨਾਈਟੂ ਤੇ ਸਾਰਾ ਮੇਰੇ ਕੋਲੋਂ ਡਿਲੀਟ ਹੋ ਗਿਆ ਆਇਆ ਚਲੋ ਮੈਂ ਤੁਹਾਨੂੰ ਮੈਂ ਤੁਹਾਨੂੰ ਉਹਨਾਂ ਕੋਲ ਪੇਮੈਂਟ ਪਤਾ ਕਰ ਦੇਣਾ ਕਿੰਨੀ ਆ ਜੀ ਜੀ ਬਿਲਕੁਲ ਤੁਸੀਂ ਅੱਜ ਜਿੱਦਾਂ ਬੜਕੀ ਹੈਗਾ ਅੱਜ ਅੱਜ ਵੀਰਵਾਰ ਹੈ ਗਾ ਵੀਰ ਜੀ ਤੁਹਾਨੂੰ ਮੈਂ ਐਤਵਾਰ ਤੱਕ ਸਾਰੀ ਪੇਮੈਂਟ ਕਲੀਅਰ ਕਰ ਦਾਂਗਾ ਜੋ ਜੋ ਤੁਸੀਂ ਮੈਨੂੰ ਜਿੱਦਾਂ ਜਿੱਦਾਂ ਦੱਸੋਗੇ ਬ੍ਰਦਰ 91500 ਰੁਪਏ ਤੁਹਾਡੇ ਆਇਆ ਖਾਤੇ ਦੇ ਵਿੱਚ ਉਹਨਾਂ ਵੱਲੋਂ 91500 91500 ਹਾਂ ਇਹਦੀ ਡਿਟੇਲ ਆਪਣੇ ਖਾਤੇ ਚੋਂ ਕਢਾ ਲਈਓ ਜਾ ਕੇ ਮੇਰੇ ਕੋਲ ਡਿਟੇਲ ਸਾਰੀ ਆ ਚੁੱਕੀ ਹੈ ਇੱਕ ਇੱਕ ਟ੍ਰਾਂਜੈਕਸ਼ਨ ਦੀ 91500 ਤਾਂ ਨਹੀਂ ਆਇਆ ਉਹ ਬ੍ਰਦਰ ਮੈਂ ਫਿਰ ਉਹੀ ਗੱਲਾਂ ਆਪਾਂ ਤੁਸੀਂ ਤਾਂ ਪਹਿਲਾਂ ਇਹ ਵੀ ਕਹਿ ਰਹੇ ਸੀ ਕੁਝ ਵੀ ਨਹੀਂ ਆਇਆ ਨਹੀਂ ਨਹੀਂ ਮੈਂ ਨਹੀਂ ਕਿਹਾ ਵਿੱਚ ਕੁਝ ਨਹੀਂ ਆਇਆ ਤੁਸੀਂ ਦੂਜੇ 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 ਤੁਸੀਂ ਦੂਜੇ ਫੋਨ 'ਚ ਕਿਹਾ ਨਾ 20000 ਰੁਪਏ ਕੈਸ਼ ਬਾਕੀ ਅ ਹਾਂਜੀ ਹਾਂਜੀ ਆਇਆ ਵੀਰ ਜੀ ਹਾਂ ਇਹ ਸਾਰੀ ਡਿਟੇਲ ਮੇਰੇ ਕੋਲ ਪਹੁੰਚ ਚੁੱਕੀ ਹੈ ਕੈਸ਼ ਆਇਆ ਨਾ ਜਿਹੜਾ ਕੈਸ਼ ਆਇਆ ਉਹ ਹੱਲੇ ਵੀ ਮੇਰੀ ਜੇਬ 'ਚ ਹੀ ਪਿਆ ਵੀਰ ਜੀ ਬਸ ਉਹ ਕਿੱਥੋਂ ਆਇਆ ਕੈਸ਼ ਤੁਹਾਡੇ ਕੋਲ ਉਹ ਮੈਨੂੰ ਉਹਨਾਂ ਨੇ ਢੇੜੇ ਦੀਦੀ ਨਾਲ ਮੇਰੀ ਗੱਲ ਹੋਈ ਸੀ ਨਾ ਲਖਨਊ ਉਹਨਾਂ ਨੇ ਹੀ ਮੈਨੂੰ ਦਵਾਇਆ ਵੀਰ ਜੀ ਮੈਨੂੰ ਨਹੀਂ ਪਤਾ ਉਹ ਕਿਹੜੇ ਦੀਦੀ ਨੇ ਜਿਨ੍ਹਾਂ ਨਾਲ ਤੁਹਾਡੀ ਗੱਲ ਚੱਲ ਰਹੀ ਹੈ ਪਰ ਮੇਰੀ ਕਿਸੇ ਲੁਧਾਨੇ ਦੇ ਬੰਦੇ ਨਾਲ ਗੱਲ ਚੱਲ ਰਹੀ ਹੈ ਮੇਰੀ ਦੀਦੀ ਨਾਲ ਕਿਸੇ ਨਾਲ ਗੱਲ ਨਹੀਂ ਚੱਲ ਰਹੀ ਉਹ ਜਿਨ੍ਹਾਂ ਨੇ ਤੁਹਾਨੂੰ ਉਹ 20000 ਦਿੱਤਾ ਹੈ ਜੀ ਇੱਕ ਮਿੰਟ ਗੱਲ ਸੁਣ ਮੇਰੀ ਇੱਕ ਮਿੰਟ ਗੱਲ ਸੁਣੋ ਹਾਂ ਜੀ ਜਿਨ੍ਹਾਂ ਨੇ ਤੁਹਾਨੂੰ ਦੱਸਿਆ ਵੀ ਅਸੀਂ 95000 ਰੁਪਇਆ ਇਹਨਾਂ ਨੂੰ ਦਿੱਤਾ ਹੈਗਾ ਤੁਹਾਡੇ ਕੋਲ ਸਾਰੀ ਡਿਟੇਲ ਹੋਏਗੀ ਨਾ ਵੀਰ ਜੀ ਹਾਂ ਫੁੱਲ ਡਿਟੇਲ ਹੈ ਮੇਰੇ ਕੋਲ ਹੈਨਾ ਹਾਂ ਫੁੱਲ ਡਿਟੇਲ ਹੈ ਫੁੱਲ ਸਕਰੀਨਸ਼ਾਟ ਹੈ ਫੁੱਲ ਜੋ ਵੀ ਤੁਹਾਡੇ ਕੋਲ ਸਾਰਾ ਡਾਟਾ ਤੁਹਾਡੇ ਕੋਲ ਆ ਚੁੱਕਿਆ ਨਾ ਮੇਰੇ ਵਿੱਚ ਮੇਰੀ ਫਾਈਲ ਵਿੱਚ ਸਭ ਕੁਝ ਸਭ ਕੁਝ ਫੋਟੋਆਂ ਫੁੱਟਮਾਂ ਤੁਹਾਡੇ ਪਰਿਵਾਰ ਦੀਆਂ ਜਿਹੜੀ ਤੁਸੀਂ ਆ ਵਾਈਫ ਦੀਆਂ ਪਤਾ ਨਹੀਂ ਆ ਵਾਈਫ ਦੀਆਂ ਫੋਟੋਆਂ ਤੁਹਾਡੀ ਕਿਸੇ ਹੋਰ ਦੀਆਂ ਜਿਹੜੀਆਂ ਆ ਸਰੀਰ ਦੀਆਂ ਫੋਟੋਆਂ ਭੇਜੀਆਂ ਨਹੀਂ ਨਹੀਂ ਮੇਰੇ ਵਾਈਫ ਦੀਆਂ ਨੇ ਵੀ ਚੀਜ਼ ਇਹ ਸਾਰੀਆਂ ਫੋਟੋਆਂ ਬਿੱਲ ਸਭ ਕੁਝ ਮੇਰੇ ਕੋਲ ਆ ਚੁੱਕਾ ਹੈ ਪਰ ਇਹਦੇ ਚ ਗੱਲ ਪਤਾ ਕੀ ਇਹਦੇ ਚ ਪੈਸਿਆਂ ਦਾ ਬਿੱਲ ਇੱਕ ਵੀ ਨਹੀਂ ਹੈਗਾ ਵੀਰ ਰਿਪੋਰਟਾਂ ਨਹੀਂ ਨਾ ਵੀਰ ਜੀ ਰਿਪੋਰਟਾਂ ਨੇ ਸਾਰੀਆਂ ਜਿਹੜਾ ਤੁਹਾਡਾ 7-8 ਲੱਖ ਰੁਪਏ ਲੱਗਿਆ ਨਾ ਉਹਦੇ ਬਿੱਲ ਵੀ ਤਿਆਰ ਕਰ ਲਓ ਪਰ ਚਲੋ ਮੈਂ ਉਹ ਪੈਸਾ ਤਾਂ ਕੁਛ ਵੀ ਨਹੀਂ ਲੈਣਾ ਮੈਂ ਤਾਂ 91500 ਰੁਪਏ ਜਿਹੜਾ ਮੈਨੂੰ ਪਤਾ ਲੱਗਿਆ ਇਹ ਵਾਪਸ ਹੀ ਕਰੋ ਮੈਂ ਵਿੱਚ ਮੈਂ ਤੁਹਾਨੂੰ ਕੀ ਕਹਿ ਰਿਹਾ ਮੈਂ ਕੁਛ ਮੈਂ ਹੋਰ ਤੁਹਾਨੂੰ ਕੁਛ ਨਹੀਂ ਹੱਥ ਜੋੜ ਕੇ ਮੇਰੀ ਬੇਨਤੀ ਹੈ ਤੁਹਾਨੂੰ ਸੰਡੇ ਸ਼ਾਮ 6 ਵਜੇ ਤੱਕ 7 ਵਜੇ ਤੱਕ ਤੁਹਾਨੂੰ ਮੈਂ ਸਾਰੇ ਪੈਸੇ ਪਕੜਾ ਜਾਗਾ ਮੈਂ ਨਾ ਸੰਡੇ ਨਾ ਤੁਹਾਨੂੰ ਕਾਲ ਨਹੀਂ ਕਰਨੀ ਭਾਈ ਸਾਹਿਬ ਧਿਆਨ ਚ ਰੱਖਿਓ ਨਹੀਂ ਨਹੀਂ ਕਿਉਂ ਕਰਨੀ ਹੈ ਵੀਰ ਜੀ ਤੁਸੀਂ ਕਾਲ ਮੈਂ ਸੁਣੋ ਮੇਰੀ ਬੇਨਤੀ ਮੇਰੀ ਮੇਰੀ ਇੱਕ ਨੋ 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 ਮੈਂ ਬ੍ਰਦਰ ਮੇਰਾ ਨਾ ਮੇਰੀ ਮੇਰੀ ਗੱਲ ਸੁਣੋ ਮੈਂ ਕੋਈ ਵਿਚੋਲਾ ਤਾਂ ਹੈ ਨਹੀਂ ਕਿ ਮੈਂ ਫੈਸਲੇ ਕਰਾਉਣ ਦੇ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਨਾ ਮੈਂ ਤੁਹਾਡੇ ਕੋਲ ਕੁਝ ਲੈਣਾ ਨਾ ਮੈਂ ਉਹਨਾਂ ਕੋਲ ਕੁਝ ਲੈਣਾ ਇੱਕ ਇਨਸਾਨੀਅਤ ਇੱਕ ਇਨਸਾਨ ਹੈ ਕਿ ਉਹ ਸਹੀ ਦੇ ਸਹੀ ਗਲਤ ਦੇਖਦਾ ਜਿਹੜੀ ਜਿਹੜੀ ਉਹ ਦੀਦੀ ਦਾ ਮਨ ਟੁੱਟਿਆ ਹੋਊਗਾ ਨਾ ਪਤਾ ਨਹੀਂ ਉਹ ਕੌਣ ਨੇ ਵਿਚਾਰੇ ਪਰ ਜਿਹੜਾ ਮਨ ਚ ਟੁੱਟਿਆ ਹੋਊਗਾ ਉਹਨਾਂ ਨੂੰ 50000 ਰੁਪਏ ਹੁਣੇ ਪਾ ਦੇਣਾ ਥੋੜੀ ਦੇਰ ਤੱਕ ਘੰਟੇ 2 ਮਿੰਟ ਤੱਕ 50000 ਰੁਪਏ ਮੈਂ ਪਾ ਦੇਣਾ ਬਾਕੀ ਮੈਂ ਅਰੇਂਜ ਕਰਕੇ ਇੱਧਾ ਉਧਰ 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 ਕਰਕੇ ਮੈਂ ਸਾਰਾ ਕਰਾ ਦੇਣਾ ਵੀਰ ਜੀ ਮੈਂ ਸਾਰਾ ਕਰ ਦੂੰਗਾ ਮੈਨੂੰ ਥੋੜਾ ਵਕਤ ਚਾਹੀਦਾ 50000 ਰੁਪਏ ਜੇ 8 ਵਜੇ ਤੱਕ ਉਹਨਾਂ ਦੇ ਖਾਤੇ 'ਚ ਅੱਜ ਨਾ ਪਿਆ 9 ਵਜੇ ਮੈਂ ਪ੍ਰੈਸ ਕਾਨਫਰੰਸ ਕਰ ਦੇਣੀ ਹੈ ਉਹ ਮੈਂ ਤੁਹਾਨੂੰ ਵੀਰ ਜੀ ਕਹਿ ਰਿਹਾ ਲੋੜ ਹੀ ਨਹੀਂ ਤੇ ਨਹੀਂ ਫਿਰ ਤੁਸੀਂ ਬਹੁਤ ਵਧੀਆ ਭਾਈ ਜੀ ਮੈਂ ਕੋਈ ਪੋਲੀਟਿਸ਼ੀਅਨ ਤਾਂ ਹੈ ਨਹੀਂ ਕਿ ਮੈਂ ਕਿਸ ਨੂੰ ਬਲੈਕਮੇਲ ਕਰ ਨਾ ਤੁਹਾਨੂੰ ਤੁਹਾਨੂੰ ਫੜਾ ਜਵਾ ਨਾ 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 ਮੈਂ ਕੀ ਕਰਨੇ ਭਰਾ ਮੈਨੂੰ ਨਹੀਂ ਚਾਹੀਦੇ ਮੇਰੇ ਕੋਲ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ ਉਹ ਭੈਣ ਨੂੰ ਹੀ 50 51 50000 ਰੁਪਏ ਆਪਣਾ ਵਾਪਸ ਭੇਜੋ ਵਿਦਨ 2 ਆਵਰਸ 8 ਵਜੇ ਤੱਕ ਉਸ ਤੋਂ ਬਾਅਦ ਸੰਡੇ ਤੱਕ ਪੇਮੈਂਟ ਕਲੀਅਰ ਕਰੋ ਤੇ ਸ਼ਾਮ ਤੱਕ ਮੈਂ ਤੁਹਾਨੂੰ ਕਿਹਾ ਸੰਡੇ ਤੱਕ ਨਹੀਂ ਹੋ ਪਾਏਗੀ ਬਾਕੀ ਮੈਂ ਪੈਸੇ ਤੁਹਾਨੂੰ ਕਹਿ ਰਿਹਾ ਮੈਂ ਦੋ ਜੇ ਤੇ 50000 ਤਾਂ ਮੈਂ ਅੱਜ ਥੋੜੀ ਦੇਰ ਤੱਕ ਇਧਰ ਉਧਰ ਕਰਕੇ ਦਿੱਤਾ ਵੀ ਮੈਂ ਕਰਾ ਦੇਣਾ ਵੀਰ ਜੀ ਬਾਕੀ ਮੈਨੂੰ ਥੋੜਾ ਜਿਹਾ ਵਕਤ ਜਿਵੇਂ ਸੰਡੇ ਮੰਡੇ ਟਿਊਜ਼ਡੇ ਜਿੱਤਾ ਇੰਨਾ ਨਹੀਂ ਹੋਣਾ ਬ੍ਰਦਰ ਇਹ ਕੀ ਹੈ ਯਾਰ ਕੋਈ ਅਸੀਂ ਕੋਈ ਪੈਸੇ ਨਹੀਂ ਮੈਂ ਜੀ ਮੈਂ ਇਕੱਠੇ ਕਰਨੇ ਨਾ ਪੈਸੇ ਉਹ ਬਾਹਰ ਦੇਤੀ ਮੈਂ ਤਾਂ ਵਾਪਸ ਕਰਾਂਗਾ ਸਰ ਨਹੀਂ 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 ਐਦਾਂ ਨਹੀਂ ਮੈਂ ਨਹੀਂ ਐਦਾਂ ਕਰ ਸਕਦਾ ਕਿ ਮੈਂ ਟਿਊਜ਼ਡੇ ਮੰਡੇ ਤੱਕ ਕਹਾਣੀ ਵੇਟ ਕਰਾਂ ਸੰਡੇ ਤੱਕ ਸਾਰੇ ਕਲੀਅਰ ਚਾਹੀਦੇ ਨੇ ਜੀ ਸਰ ਪਰੀ ਮੰਡੇ ਤੱਕ ਨਹੀਂ ਉਹ ਪਾਊਗਾ ਥੋੜੀ ਜੀ ਮੇਰੀ ਬੇਨਤੀ ਮੰਨ ਲਓ ਮੈਂ ਵੀ ਥੋੜਾ ਜਿਹਾ ਉਧਰ ਫਸਿਆ ਆਇਆ ਪਲੀਜ਼ ਬ੍ਰਦਰ ਮੈਂ ਨਾ ਤੁਹਾਡੀ ਦੁਕਾਨ ਤੇ ਆ ਜਾਵਾਂਗਾ ਮੈਨੂੰ ਨਾ ਮਜਬੂਰ ਨਾ ਕਰੋ ਮੈਂ ਮੈਂ ਥਾਣੇ ਜਾਵਾਂ ਤੁਹਾਡੀ ਦੁਕਾਨ ਤੇ ਜਾਵਾਂ ਐਵੇਂ ਬਦਨਾਮੀ ਹੋਊਗੀ ਤੁਹਾਡੀ ਫਿਰ ਤੁਸੀਂ ਕਹੋਗੇ ਅਨਮੋਲ ਭਾਜੀ ਆ ਕੀ ਕਰਤਾ ਇਸ ਕਰਕੇ ਮੈਨੂੰ ਮਜਬੂਰ ਨਾ ਕਰੋ ਬ੍ਰਦਰ ਕਿਉਂਕਿ ਨਾ ਮੈਂ ਬਹੁਤ ਇਸ ਟਾਈਮ ਗੁੱਸੇ 'ਚ ਹਾਂ ਕਿ ਆਪਾਂ ਇੱਕ ਇਨਸਾਨੀਅਤ ਦਾ ਕਹਾਣ ਕਰ ਰਹੇ ਆਂ 50000 ਰੁਪਏ ਉਹਨਾਂ ਦਾ ਪਾਓ ਤੇ ਸੰਡੇ ਤੱਕ ਬਾਕੀ ਪੇਮੈਂਟ ਕਲੀਅਰ ਕਰੋ ਨਾ ਮੈਂ ਤੁਹਾਨੂੰ ਜਾਣਦਾ ਨਾ ਤੁਸੀਂ ਮੈਨੂੰ ਜਾਣਦੇ ਹੋ ਗ ਠੀਕ ਹੈ ਓਕੇ ਬਾਈ ਠੀਕ ਹੈ ਤੇ ਮੇਰੀ ਹਾਂਜੀ ਭੈਣੇ ਹਲੋ ਕੀ ਚੀਜ਼ ਹੈ ਕੋਈ ਸੋ ਨਾ ਕੋਈ ਚੀਜ਼ ਹੈ ਪਹਿਲੇ ਤੁਸੀਂ ਇੰਨਾ ਕਿਉਂ ਘਬਰਾ ਰਹੇ ਸੀਗੇ ਤੁਸੀਂ ਤਾਂ ਦੱਸੋ ਰੱਬ ਦੇ ਬੱਚਿਓ ਕਦੀ ਵੀ ਮਨ 'ਚ ਨਾ ਕੋਈ ਬੁਰਾਈਆਂ ਮੈਂ ਹੁਣੇ ਪਲੈਨ ਮੈਂ ਆਪਣੀ ਐਫਡੀ ਤੋੜਵਾਣ ਚੱਲੀ ਸੀ ਐਕਚੁਅਲੀ ਮੈਂ ਸਿੰਗਲ ਪੇਰੈਂਟ ਹਾਂ ਮੇਰੇ ਹਸਬੰਡ ਨਹੀਂ ਹੈਗੇ ਮੈਨੂੰ ਕਿਸੇ ਦਾ ਦੁੱਖ ਸੁਣਿਆ ਤੇ ਮੈਂ ਨਾ ਆਪਣੀ ਐਫਡੀ ਤੋੜਨ ਚੱਲੀ ਸੀ ਵੀ ਮੈਂ ਰਾਤ ਤੱਕ ਸੰਗਤਾਂ ਦਾ ਪੈਸਾ ਮੋੜਦਿਆਂ ਮੈਨੂੰ ਨੀਂਦ ਨਹੀਂ ਸੀ ਪੈਣੀ ਥੈਂਕ ਯੂ ਸੋ ਮੱਚ oh ਨਹੀਂ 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 ਪਹਿਲੇ ਮੇਰੇ ਆਪ ਦੇ ਰੌਂਕ ਤੇ ਮੇਰੇ ਤੇ ਮੇਰੇ ਅੱਗੇ ਕੁੱਪਾ ਮਾਰ ਕੇ ਮੈਨੂੰ ਲੱਗਦਾ ਸੀ ਕਿ ਕੋਈ ਮੇਲ ਬੰਦਾ ਇੱਧਰ ਹੋ ਰਿਹਾ ਮੈਂ ਕੀ ਹੈਲਪ ਕਰਦੇ ਮੈਂ ਆਪਣੀ ਮੈਂ ਨਾ ਆਸਟ੍ਰੇਲੀਆ ਭਣਾਂਦੀ ਆ ਮੈਂ ਆਸਟ੍ਰੇਲੀਆ ਤੋਂ ਐਡਵਾਂਸ ਫੀਸ ਦਾ ਮਰਵਾ ਕੇ ਆ ਮੈਨੂੰ ਪੈਸੇ ਦਿੱਤੇ ਸਨ ਮੈਂ ਮੈਂ ਐਡਵਾਂਸ ਫੀਸ ਦਾ ਲੈ ਲਿਆ ਨਹੀਂ ਮੇਰਾ ਆਲਰੇਡੀ ਐਡਵਾਂਸ ਤਸੰਦ ਚੱਲ ਰਿਹਾ ਮੈਂ 3 ਮਹੀਨੇ ਦਾ ਐਡਵਾਂਸ ਦਿੱਤਾ ਹੋਇਆ ਹੈ ਤੇ ਕੋਈ ਆਂਦਾ ਤੇ ਬੰਦਾ ਕਹਿੰਦਾ ਵੀ ਚੱਲ ਮੈਨੂੰ ਰਿਜੈਕਟ ਮਿਲੇ ਹੋਏ ਹੈ ਮੈਂ ਐਡਵਾਂਸ ਤਸੰਦ ਕਰਦੀ ਰਹੀ ਨਹੀਂ ਪਰ ਅੱਜ ਇੰਨਾ ਵੱਟਾ ਧੋਖਾ ਕਰਦਾ ਉਹ ਨਹੀਂ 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 ਭੈਣੇ ਕੋਈ ਧੋਖਾ ਨਹੀਂ ਕਰਦਾ ਦੇਖੋ ਗੁਰਸਾਹਿਬ ਨੇ ਫਿਰ ਸਾਡੇ ਵਰਗੇ ਪਾਪੀਆਂ ਦੀ ਡਿਊਟੀ ਲਾਤੀ ਜੀ ਜੀ ਬਹੁਤ ਬਹੁਤ ਸ਼ੁਕਰ ਹੈ ਮੈਂ ਤੁਹਾਨੂੰ ਮਿਲਾ ਲਿੱਤਾ ਥੈਂਕ ਯੂ ਸੋ ਮੱਚ ਨਹੀਂ ਨਹੀਂ ਕੋਈ ਗੱਲ ਤੁਸੀਂ ਕਰ ਲਓ ਪਹਿਨੇ ਤੁਹਾਡੀ ਹੁਣੀ ਥੋੜੀ ਦੇਰ ਜੇ ਪੇਮੈਂਟ ਨਹੀਂ ਆਈ ਨਾ ਮੇਰੇ ਪਰਸਨਲ ਨੰਬਰ ਤੋਂ ਤੁਹਾਨੂੰ ਕਾਲ ਆਇਆ ਮੈਨੂੰ ਕਾਲ ਕਰ ਦਿਓ ਜੀ ਜੀ ਬਹੁਤ ਬਹੁਤ ਥੈਂਕ ਯੂ ਜੀ ਕੋਈ ਗੱਲ ਨਹੀਂ ਗੋਡ ਬles ਜੀ ਮੈਂ ਮੈਂ ਅੱਗੇ ਤੋਂ ਕਦੀ ਆਵੇਂ ਦੱਸਵਾਂ ਨਹੀਂ ਦੇਣਾ ਮੈਂ ਤੁਹਾਨੂੰ ਭੇਜ ਦਿਆ ਕਰਾਂ ਨਾ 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 ਮੈਨੂੰ ਵੀ ਨਹੀਂ ਹਿੱਚ ਨਾ ਤੁਸੀਂ ਮੈਨੂੰ ਮੈਨੂੰ ਸਾਡੇ ਕੋਲ ਨਾ ਪਹਿਨੇ ਐਕਚੁਅਲੀ ਪੇਸ਼ੈਂਟਸ ਹੁੰਦੇ ਨੇ ਰੋਜ਼ ਤਾਂ ਅਸੀਂ ਵੈਰੀਫਾਈ ਕਰਦੇ ਹਾਂ ਚੈੱਕ ਕਰਦੇ ਹਾਂ ਫਿਰ ਕਿਸੇ ਦੀ ਹੈਲਪ ਕਰਦੇ ਹਾਂ ਤੁਸੀਂ ਐਦਾਂ ਕਿਸੇ ਦੇ ਖਾਤੇ 'ਚ ਨਹੀਂ ਪਾਣੇ ਪਰਮਾਤਮਾ ਨੇ ਤੁਹਾਨੂੰ ਬਹੁਤ ਉੱਚੀ ਸੇਵਾ ਲਈ ਹੈ ਚੰਗੇ ਲੋਕ ਵੀ ਹੈਗੇ ਨੇ ਪਰ ਚਲੋ ਕੋਈ ਗੱਲ ਨਹੀਂ ਇਸ ਐਕਸਪੀਰੀਅੰਸ ਤੋਂ ਕੁਝ ਸਿੱਖਿਓ ਤੁਸੀਂ ਅੱਗੇ ਵੀ ਕਿਸੇ ਨੂੰ ਦੱਸਿਓ ਇਹ ਪੇਮੈਂਟ ਪਹਿਲਾਂ ਆਪਣੀ ਵਾਪਸ ਲਓ ਇੱਕ ਇੱਕ ਰੁਪਿਆ ਇਹ ਆਪਣੇ ਹਰਾਮ ਦੇ ਪੈਸੇ ਨਹੀਂ ਹੈਗੇ ਆਪਣੇ ਪੈਸੇ ਨੇ ਆਪਾਂ ਗਲਤ ਨਹੀਂ ਜਾਣਦੇ ਨੇ ਕੋਈ ਵੀ ਜੀ ਮੈਂ ਤੁਹਾਨੂੰ ਦੱਸਦੀ ਮੈਂ ਮਾਪਿਆਂ ਕੋਲੋਂ ਐਡਵਾਂਸ ਪੀਸਾ ਮੰਗਿਆ ਸੀ ਵੀ ਮੈਂ ਇੱਥੇ ਹੈਲਪ ਕਰਨੀ ਆ ਵੀ ਮੇਚਾ ਅਗਲੇ ਮਹੀਨੇ ਪੜਾਉਣਾ ਹੀ ਆ ਪਰ ਮੈਨੂੰ ਗੱਲ ਦੱਸੋ ਤੁਸੀਂ ਇਸ ਚੀਜ਼ 'ਚ ਫਸੇ ਕਿਦਾਂ ਤੁਸੀਂ ਤਾਂ ਕਹਿੰਦੇ ਸੀ ਵੈਰੀਫਾਈ ਕੀਤਾ ਸਾਰਾ ਤੁਸੀਂ ਫਸੇ ਕਿਦਾਂ ਇਸ ਚੀਜ਼ 'ਚ ਐਕਚੁਅਲੀ ਪੰਜਾਬ ਆਪਟਿਕਲਸ ਵਾਲੇ ਜਿਹੜੇ ਨੇ ਉਹਨਾਂ ਨੇ ਖੁਦ ਵੈਰੀਫਾਈ ਕੀਤਾ ਫੈਮੀਨਾ ਉੱਥੇ ਉੱਥੇ ਦੇ ਬੰਦੇ ਆ ਤੋਂ ਪੰਜਾਬ ਆਪਟਿਕਲਸ ਕੁਮਾਰ ਮੰਡੀ ਦੁਕਾਨ ਹੈ ਉਹ ਸਿੱਖ ਮਿਸ਼ਨਰੀ ਕਾਲਜ ਦੇ ਬੰਦੇ ਨੇ ਉਹਨਾਂ ਨੇ ਆਪਣੇ ਦੁਕਾਨ ਦੇ ਬੰਦੇ ਨੂੰ ਭੇਜ ਕੇ ਪਤਾ ਕਰਾਇਆ ਸੀ ਕਾ ਹੁੰਤੇ ਹੀ ਮੈਂ ਕੰਮ ਕੀਤਾ ਸੀ ਕਿ ਵਰਨਾ ਨਹੀਂ ਸੀ ਕਰਨਾ ਪਰ ਵੈਰੀਫਿਕੇਸ਼ਨ ਫੇਲ ਹੋ ਗਈ ਮਤਲਬ ਫਿਰ ਬੰਦੇ ਨੇ ਵੈਰੀਫਾਈ ਕਰਨ ਤੋਂ ਬਾਅਦ ਵੀ ਮਤਲਬ ਫਰੋਡ ਹਾਂ ਜੀ ਹੁਣ ਇਹ ਮੈਨੂੰ ਨਹੀਂ ਸਮਝ ਆ ਰਹੀ ਕਿ ਕਿ ਕਾਰਨ ਮੈਂ ਖੁਦ ਜਾਂਦੀ ਹਾਂ ਮੈਂ ਪੰਜਾਬ ਆਪਟਿਕਸ ਨੂੰ ਉਹਨਾਂ ਨੂੰ ਫੋਨ ਤੇ ਦੱਸਣਾ ਪਰ ਸਮਝ ਨਹੀਂ ਆ ਰਿਹਾ ਕਿ ਇਸ ਮੂਹ ਨਾਲ ਦੱਸਾਂ ਪਹਿਲਾਂ ਉਹਨਾਂ ਦਾ ਪੈਸਾ ਹੋਣਾ 10000 ਤੇ ਉਹਨਾਂ ਨੇ ਦਿੱਤਾ ਸੀ ਨਹੀਂ ਨਹੀਂ ਤੁਸੀਂ ਪਹਿਲੇ ਕੋਈ ਗੱਲ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਨਾ ਪਰੇਸ਼ਾਨ ਕਰਿਓ ਕੋਈ ਗੱਲ ਨਹੀਂ ਤੁਸੀਂ ਪਹਿਲਾਂ ਪੇਮੈਂਟ ਆਣ ਦਿਓ ਸ਼ਾਮ ਤੱਕ ਵਾਪਸ ਕੀ ਉਸ ਤੋਂ ਬਾਅਦ ਆਪਣੇ ਦੁਸ਼ਮਣ 91500 ਦਾ ਪੂਰਾ ਪੂਰਾ ਡਿਟੇਲ ਹੈਗੀ ਮੇਰੇ ਕੋਲ ਕਹੋਗੇ ਤਾਂ ਮੈਂ 91500 ਮੇਰੇ ਪੁਲਿਸ ਨੂੰ ਚਾਹ ਰਿਹਾ ਉਹ ਨਾ ਵੈਸੇ ਹੀ ਭਾਜੀ ਬਹੁਤ ਸਹਿਮ ਗਏ ਨੇ ਕਿਉਂਕਿ ਗਲਤ ਕੰਮ ਹੈ ਸਹਿਮਣਗੇ ਹੀ ਹਣਾ ਤੇ ਇਹ ਕੋਈ ਜਵਾਬ ਤਾਂ ਹੈ ਨਹੀਂ ਕਿ ਆਪਾਂ ਕਰਜ਼ਾ ਲਾ ਦੀਏ ਕਰਜ਼ੇ ਤਾਂ ਸਾਡੇ ਤੇ ਵੀ ਬਹੁਤ ਨੇ ਅੱਧੀ ਦੁਨੀਆ ਦੇ ਮੈਨੂੰ ਪਉਨ ਆਉਂਦਾ ਸੀਗਾ ਕਿ 6 ਵਜੇ ਮੈਂ ਆਈਸੀਯੂ ਗਿਆ ਸੀ ਮਾਸਕ ਪਾਇਆ ਹੋਇਆ ਸੀ ਪਤਾ ਨਹੀਂ ਇੰਨੀਆਂ ਗੱਲਾਂ ਬੰਦਾ ਕਿਵੇਂ ਬਣਾ ਲੈਂਦਾ ਹੈ ਇੰਨਾ ਤਾਂ ਦਿਮਾਗ ਚੱਲ ਕਿਵੇਂ ਰੰਮਾ ਪਤਾ ਨਹੀਂ ਮਤਲਬ ਮੈਨੂੰ ਪੂਰਾ ਆਇਆ 6 ਵਜੇ ਮੈਂ ਉੱਥੇ ਜਾਣਾ ਹੈ ਉਹ ਆਈਸੀਯੂ ਵਿੱਚ ਵਾਈਫ ਨੂੰ ਮੈਂ ਕਿਹਾ ਆਈਸੀਯੂ ਵਿੱਚ ਤੇ ਅਲਾਉ ਨਹੀਂ ਕਰਦੇ ਕਹਿੰਦੇ ਨਹੀਂ ਅਲਾਉ ਕਰਦੇ ਨੇ ਮੈਂ ਸਿਰਫ ਦੂਰੋਂ ਦੂਰੋਂ ਦੇਖਣਾ ਪੇਸ਼ੈਂਟ ਨੂੰ ਦੇਖਣਾ ਅਲਾਉਡ ਹੁੰਦਾ ਇੱਕ ਮੈਂ ਪਾਕੀ ਮੈਂ ਗਿਆ ਸੀਗਾ ਉਸ ਸਮਾਲ ਕੈਂਸਰ ਹਸਪੀਟਲ ਜਿਹੜੇ ਪਹਿਲੇ ਤੋਂ ਮਿਲੇ ਮਿਲੇ ਕਿਦਾਂ ਸੀਗੇ ਹੈਲਪ ਕਿਦਾਂ ਮੰਗੀ ਤੁਹਾਡੇ ਕੋਲੇ ਨਹੀਂ ਨਹੀਂ ਹੋਣਗੀ ਸੀ ਵੀਰ ਜੀ ਐਕਚੁਅਲੀ ਮੈਂ ਨਾ ਕੁਝ ਦਿਨ ਪਹਿਲਾਂ ਮੈਂ ਖੁਦ ਕਿਉਂਕਿ ਐਂਗਜ਼ਾਈਟੀ ਡਿਪਰੈਸ਼ਨ ਦੀ ਪੇਸ਼ੈਂਟ ਰਹੀ ਸੀ ਮੈਂ ਨਾ ਫੇਸਬੁਕ ਤੇ ਆਪਣੇ ਪੇजेस ਬਣਾਏ ਸੀਗੇ ਹੁਣ ਉਹ ਪੇजेस ਬੰਦ ਹੋ ਚੁੱਕੇ ਨੇ ਮਤਲਬ ਸਟੈਗਨੈਂਟ ਪਏ ਨੇ ਠੀਕ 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 ਹੈਪੀ ਪ੍ਰੈਗਨੈਂਸੀ ਹੈਪੀ ਕਲੱਬ ਵੀ ਕੋਈ ਲੋਡ ਬੰਦ ਹੋਵੇ ਕੋਈ ਟੀਮ ਮੋਰੀਲਾਈਜ਼ ਹੋਵੇ ਮੈਂ ਮਤਲਬ ਈਵਨ ਮੈਂ ਮੈਡੀਕਲ ਸੈਂਟਰਸ ਤੇ ਲੰਘਦੀ ਲੰਘਦੀ ਰੁਕ ਜਾਨੀ ਆ ਕਿਸੇ ਪੇਸ਼ੇਨ ਨੂੰ ਦੇਖਣੀ ਬਸ ਜੱਫੀ ਪਾ ਲੈਣੀ ਮੈਨੂੰ ਹੁੰਦਾ ਵੀ ਜਦ ਮੈਂ ਐਂਗਜ਼ਾਇਟੀ ਤੋਂ ਬਾਹਰ ਆ ਗਈਆਂ ਤੇ ਜਿਹੜਾ ਕੋਈ ਜੂਜਾ ਹੈ ਮੈਂ ਉਹਨੂੰ ਹੈਲਥ ਕੇਅਰ ਆ ਬਾਹਰ ਕੱਢਣ ਦੀ ਨਹੀਂ ਕੋਈ ਗੱਲ ਨਹੀਂ ਪਾਣੇ ਕੋਈ ਗੱਲ ਮੈਂ ਤੁਹਾਡੇ ਨਾਲ ਆ ਤੁਹਾਡਾ ਛੋਟਾ ਭਰਾ ਆ ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰ ਲਿਓ ਪੰਜਾਬ ਆਏ ਤਾਂ ਜ਼ਰੂਰ ਮਿਲਿਓ ਬਿਲਕੁਲ ਵੀਜੀ ਥੈਂਕ ਯੂ ਸੋ ਮੱਚ ਵੀਜੀ ਥੈਂਕ ਯੂ ਗੋਡ ਬlesਟ ਤੁਹਾਨੂੰ ਗੋ ਗਨਾਉਂਕ ਅੱਜਕੱਲ ਹੈਲਪ ਕਰਨਾ ਮੈਂ ਬੇਨਤੀ ਕਰਨਾ ਚਾਹਨਾ ਵੀਡੀਓ ਰਾਹੀਂ ਹੋ ਸਕਦਾ ਮੇਰੀ ਬੋਲੀ ਗਲਤ ਹੋएगी ਪਰ ਤੁਸੀਂ ਤੁਸੀਂ ਦੱਸੋ ਮੈਂ ਕੀ ਕਰਦਾ ਹੋ ਕਮੈਂਟ ਕਰੋ ਕੀ ਕਰਦਾ ਤੇ ਇੰਨਾ ਬੁਰਾ ਹਾਲ ਹੈ ਡੋਨੇਸ਼ਨ ਸਹੀ ਤਰ੍ਹਾਂ ਕਰੋ ਚੈੱਕ ਕਰਕੇ ਕਰੋ ਦੇਖੋ ਮਤਲਬ ਕਿੰਦਾ ਲੋਕ ਮੂਰਖ ਬਣਦੇ ਨੇ ਕਿੰਨੀ ਵਿਚਾਰੀ ਰੋ ਰਹੀ ਹੈ ਗੁਰਸਿੱਖ ਪਰਿਵਾਰ ਤੋਂ ਦਸਵੰਦ ਜੋੜਿਆ ਲੋਕਾਂ ਕੋ ਮੰਗੇ ਪੈਸੇ ਅਡਵਾਂਸ ਮੰਗੇ ਦੇਖੋ ਵਿਚਾਰੀ ਜਿੱ ਕਿੰਨਾ ਦਰਸ ਹੈ ਔਰ ਸਿੰਗਲ ਪੇਰੈਂਟ ਸਿੱਖੋ ਕੁਝ ਵੀਰੇ ਮੈਨੂੰ 92000 ਰੀਸੀਵ ਹੋ ਗਿਆ ਐ ਐਂਡ ਅਰਾਊਂਡ 22000 ਸਮਥਿੰਗ ਪੇਮੈਂਟ ਸੰਤਾਂ ਨੇ ਨਹੀਂ ਦਿੱਤੀ ਵਾਪਸ ਹੋਰ ਵੀ ਹੁਣ ਮੈਂ ਥੀਰੇ ਥੀਰੇ ਰਿਟਰਨ ਕਰੀਆਂ ਤੋਂ ਮੈਨੂੰ ਲੱਗਾ ਨਹੀਂ ਸ਼ਾਇਦ ਸਾਰੇ ਵਾਪਸ ਲੈਂਕੇ ਜੇ ਤੁਹਾਨੂੰ ਪਲੀਜ਼ ਕੋਈ ਵੀ ਲੋਨ ਹੋਵੇ ਸੰਗਤ ਕਹਿੰਦੇ ਨੇ ਵੀ ਕਿਦਰੇ ਹੋਰ ਲਗਾ ਦਿਓ ਮੇਰੇ ਕੋਲ ਤੇ ਹਜੇ ਕੋਈ ਨੀਡੀ ਨਹੀਂ ਹੈਗਾ ਪਰ ਜੇ ਤੁਹਾਡੇ ਕੋਲ ਕੋਈ ਲੋਨ ਹੋਵੇ ਤਾਂ ਪਲੀਜ਼ ਮੇਰ ਤੋਂ ਸੇਵਾ ਲੈਂ ਲਿਓ ਥੈਂਕ ਯੂ so much ਥੈਂਕ ਯੂ